ਵੀਡੀਓ ਵੇਖਣ ਵਾਲੇ ਸਾਰੇ ਮਿੱਤਰਾਂ ਨੂੰ, ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਵਿਸ਼ਾ ਅੱਜ ਵੀ ਉਹੀ ਹੈ ਜੀ, ਵਾਤਾਵਰਨ ਨਾਲ ਸੰਬੰਧਿਤ। ਤੇ ਅੱਜ ਅਸੀਂ ਆਏ ਹਾਂ ਗੁਰੂ ਨਾਨਕ ਕੋਲਡ ਸਟੋਰ ਕੋਟਕਪੂਰਾ ਵਿਖੇ, ਜਿੱਥੇ ਕਿ ਅਸੀਂ 120 ਕਿਲੋਵਾਟ ਦਾ ਸੋਲਰ ਪਲਾਂਟ ਲਗਾਇਆ ਹੋਇਆ ਸੀ, ਤੁਸੀਂ ਪਿੱਛੇ ਦੇਖ ਰਹੇ ਹੈ। ਔਰ ਤਕਰੀਬਨ ਇਹ 4 ਸਾਲ ਪਹਿਲਾਂ ਅਸੀਂ ਪਲਾਂਟ ਇੱਥੇ ਐਸਟੈਬਲਿਸ਼ ਕੀਤਾ ਸੀਗਾ। ਇਹਦੀ ਉਸ ਟਾਈਮ ਜਿਹੜੀ ਲਾਗਤ ਆ, ਉਹ ਤਕਰੀਬਨ 41 ਕੁ ਲੱਖ ਰੁਪਈਆ ਇਹਦੀ ਲਾਗਤ ਆਈ ਸੀ ਔਰ 10 ਲੱਖ ਰੁਪਈਆ ਉਸ ਟਾਈਮ ਦੀ ਜਿਹੜੀ ਸਬਸਿਡੀ ਦਾ ਇਹਨਾਂ ਨੂੰ ਲਾਭ ਮਿਲਿਆ ਸੀ। ਅੱਜ ਤੱਕ ਇਹ ਜਿਹੜਾ ਪਲਾਂਟ ਹੈ, ਉਹ ਅਸੀਂ ਤੁਹਾਨੂੰ ਵੀਡੀਓਜ਼ ਵੀ ਵਿੱਚ ਜੋੜ ਦਿਆਂਗੇ। ਇਹ ਤਕਰੀਬਨ ਇੱਕ ਇਨਵਰਟਰ ਹੈ ਜਿਹੜਾ, ਦੋ ਇਨਵਰਟਰ ਲਾਏ ਗਏ ਆ ਇਹਦੇ 60-60 ਕਿਲੋਵਾਟ ਦੇ। ਇੱਕ ਇਨਵਰਟਰ ਜਿਹੜਾ 2,82,000 ਯੂਨਿਟ ਬਣਾ ਚੁੱਕਿਆ ਹੈ ਔਰ ਦੂਸਰਾ ਇਨਵਰਟਰ ਹੈ ਜਿਹੜਾ 2,78,000 ਯੂਨਿਟ ਉਹਨੇ ਪੈਦਾ ਕਰਤੇ ਹੈ। ਟੋਟਲ 5,60,000 ਯੂਨਿਟ ਇਹਨਾਂ ਨੇ ਜਿਹੜੀ ਬਿਜਲੀ ਪੈਦਾ ਕਰਤੀ ਹੈ। 60 ਲੱਖ ਦੀ ਬਿਜਲੀ ਇਹ ਪੈਦਾ ਕਰ ਚੁੱਕੇ ਹੈ ਔਰ 31 ਲੱਖ ਰੁਪਈਆ ਇਹਨਾਂ ਨੇ ਤਕਰੀਬਨ ਬੜੇ ਸਮੇਂ ਨਾਲ ਸਮੇਤ ਵਿਆਜ ਹੈ ਜਿਹੜਾ ਤਕਰੀਬਨ 2.5 ਸਾਲ 'ਚ ਇਹਨਾਂ ਦੀ ਰਿਕਵਰੀ ਹੋ ਗਈ ਸੀ। ਇਹ ਤੁਹਾਨੂੰ ਅੱਜ ਸਾਰੀ ਸਟੋਰੀ ਅਸੀਂ ਦੱਸਣੀ ਚਾਹੁੰਦੇ ਸੀ। ਸੋ ਗ੍ਰੀਨ ਐਨਰਜੀ ਨਾਲ ਜੁੜੋ, ਵਾਤਾਵਰਨ ਨੂੰ ਪਿਆਰ ਕਰਨ ਵਾਲੇ ਬੰਦੇ ਆ ਜਿਹੜੇ, ਉਹ ਇਸ ਗੱਲ ਨੂੰ ਪੋਜ਼ੀਟਿਵਲੀ ਲਿਆ ਕਰੋ। ਆਪਣੇ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਉਹ ਪਾਈਆਂ ਜਾਂਦੀਆਂ ਵੀ ਜਿਹੜਾ ਸੋਲਰ ਹੈ ਉਹ ਇਫੈਕਟਿਵ ਨਹੀਂ ਹੈ। ਹਾਂ, ਕਈ ਜਗ੍ਹਾ ਤੇ ਜੇ ਡਾਇਰੈਕਸ਼ਨ ਸਹੀ ਨਾ ਹੋਵੇ, ਆਪਾਂ ਦੇਖਿਆ ਵੀ ਸ਼ੈੱਡਸ ਵਗੈਰਾ ਬਣੇ ਹੁੰਦੇ ਆ, ਮਜਬੂਰੀ ਬਣ ਜਾਂਦੀ ਹੈ, ਉੱਥੇ ਪ੍ਰੋਪਰ ਡਾਇਰੈਕਸ਼ਨ ਨਹੀਂ ਆਉਂਦੀ, ਤਾਂ ਉੱਥੇ ਕੋਲਡ ਸਟੋਰੇਜ ਤੇ 2-4% ਜਿਹੜੀ ਐਫੀਸ਼ੀਐਂਸੀ ਘੱਟ ਹੋ ਸਕਦੀ ਹੈ। ਪਰ ਐਸੀ ਗੱਲ ਨਹੀਂ ਹੈ ਵੀ ਸੋਲਰ ਜਿਹੜੀ ਐਨਰਜੀ ਫੇਲ ਹੈ। ਸੋਲਰ ਪੂਰਾ ਕਾਮਯਾਬ ਔਰ ਪੂਰਾ ਇਹ ਯੂਜ਼ਫੁਲ ਹੈ ਔਰ ਸਭ ਤੋਂ ਵੱਧ ਜਿਹੜਾ ਲਾਭ ਹੈ ਉਹ ਵੱਡੇ ਇੰਡਸਟਰੀ ਵਾਲੇ ਇਹਦਾ ਲੈ ਸਕਦੇ ਆ, ਕਿਉਂਕਿ ਬਿਜਲੀ ਵੀ ਉਹਨਾਂ ਦੀ ਮਹਿੰਗੀ ਹੁੰਦੀ ਹੈ। ਹਾਂਜੀ, ਹੁਣ ਤੁਹਾਡੀ ਮੈਂ ਗੱਲਬਾਤ ਕਰਾਉਣਾ ਹੈ ਮੇਰੇ ਵੱਡੇ ਵੀਰ ਬਾਈ ਮਹਿੰਦਰ ਸਿੰਘ ਜੌੜਾ ਜੀ ਨਾਲ, ਜਿਹੜੇ ਇੱਥੋਂ ਦੇ ਓਨਰ ਹੈ ਔਰ 1 ਲੱਖ ਗੱਟੇ ਦਾ ਇਹ ਕੋਲਡ ਸਟੋਰ ਇਹਨਾਂ ਨੇ ਐਸਟੈਬਲਿਸ਼ ਕਰਿਆ ਹੈ। ਇਹ ਤੁਹਾਨੂੰ ਆਪਦਾ ਤਜਰਬਾ ਦੱਸਣਗੇ ਸਾਰੀ ਕੰਪਨੀ ਬਾਰੇ ਕਿਵੇਂ ਰਿਹਾ। ਕੀ ਹਾਲ ਆ ਬਾਈ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਕਿਵੇਂ ਲੱਗਿਆ ਜੀ ਸਾਡਾ ਗ੍ਰੀਨ ਐਨਰਜੀ ਐਂਡ ਆਰਗੈਨਿਕ ਸਾਡੀ ਕੰਪਨੀ ਦਾ ਕੰਮ? ਆਪਾਂ 4 ਸਾਲ ਪਹਿਲਾਂ ਇਹ ਲਾਇਆ ਸੀ। ਵੈਸੇ ਤਾਂ ਆਪਾਂ 20 ਸਾਲ ਦੇ ਭਰਾ ਜੁੜੇ ਹੋਏ ਆ ਸਾਰੇ।
ਬਿਲਕੁਲ ਜੀ। ਇਹ ਜਿਹੜੀ ਸਾਡੀ ਬਚਤ ਹੈ, ਬਚਾ ਤਾ ਸਾਨੂੰ ਇੱਕ ਤਰ੍ਹਾਂ ਨਾਲ ਸਾਨੂੰ ਤੁਸੀਂ। ਅਸੀਂ ਤਾਂ ਬਿੱਲ ਭਰਦੇ ਰਹਿ ਜਾਂਦੇ ਸੀਗੇ। ਠੀਕ ਹੈ ਜੀ। ਤੇ ਜਿਹੜੀ ਸਾਡੀ ਗਰਮੀ 'ਚ ਕੰਜੰਪਸ਼ਨ ਜ਼ਿਆਦਾ ਹੈ, ਉਹ ਤਾਂ ਸਾਡੀ ਬਰਾਬਰ ਆ ਜਾਂਦੀ ਹੈ। ਬਾਕੀ ਜਿਹੜੀ ਸਰਦੀ ਦੀ ਹੈ, ਉਹ ਸਾਡਾ ਪਹਿਲਾ ਬਿੱਲ ਮਤਲਬ ਬਿਲਕੁਲ ਫ੍ਰੀ ਹੋ ਜਾਂਦਾ ਜੀ ਉਹ।
ਜਿਹੜਾ ਜਦੋਂ ਕੋਲਡ ਸਟੋਰੇਜ ਸਟਾਰਟ ਕਰਦੇ ਆ।
ਲੋਡਿੰਗ ਵਾਲਾ।
ਹਾਂ, ਬਹੁਤ ਜ਼ਿਆਦਾ ਬਿੱਲ ਆਉਂਦਾ।
ਜਦੋਂ 24 ਆਵਰ ਸਾਡੀਆਂ ਮੋਟਰਾਂ ਚੱਲਦੀਆਂ, ਹਾਂਜੀ, ਉਹਦਾ ਬਿੱਲ ਜਿਹੜਾ ਪਹਿਲਾ ਸਭ ਤੋਂ ਵੱਡਾ ਬਿੱਲ ਸਾਰਾ ਕੁਝ ਜੀ, ਸਾਰਾ ਕੁਝ।
ਵਗੈਰਾ ਵੀ ਚੱਲਦੇ ਆ ਸਾਰੇ ਉਦੋਂ ਇਕੱਠੇ।
ਹਾਂਜੀ। ਤੇ ਇਹ ਉਹ ਸਾਡਾ ਮਤਲਬ ਮਿਨੀਮਮ ਚਾਰਜ ਜੀ ਸਰ ਜਾਂਦਾ।
ਜਿਹੜੇ ਪਹਿਲਾਂ ਸਰਦੀ ਜਿਹੜੇ ਜੁੜੇ ਹੁੰਦੇ ਆ, ਉਹ ਉਦੋਂ ਆ ਕੇ ਕੰਜੰਪਸ਼ਨ ਕਮ ਆ ਜਾਂਦੀ ਹੈ।
ਉਦੋਂ ਆ ਕੇ ਕੰਮ ਆ ਜਾਂਦੀ ਹੈ। ਜਿਹੜਾ ਕੋਲਡ ਸਟੋਰ ਲਾਈਨ 'ਚ ਹੈ, ਹਾਂਜੀ, ਇਹ ਤਾਂ ਇੱਕ ਜਿਵੇਂ ਕਹਿੰਦੇ ਆ ਜੀਵਨ ਦਾਨ ਆ ਜੀ।
ਹਾਂ, ਇਹ ਲਵਾਉਣਾ ਚਾਹੀਦਾ ਸਾਰਿਆਂ ਨੂੰ, ਤੁਹਾਡਾ ਕਹਿਣ ਦਾ ਮਤਲਬ ਇਹ ਹੈ।
ਗਰਮੀ 'ਚ ਕੰਜੰਪਸ਼ਨ ਤੁਹਾਡੀ ਜ਼ਿਆਦਾ ਹੈ। ਹਾਂਜੀ। ਠੀਕ ਹੈ, ਉਹ ਜਿਹੜੀ 9ਵੇਂ ਮਹੀਨੇ ਆ ਕੇ ਹੁੰਦੀ ਹੈ, ਜ਼ੀਰੋ ਹੁੰਦੀ ਹੈ। ਹਾਂਜੀ। ਉਦੋਂ ਅਸੀਂ ਜ਼ੀਰੋ ਤਾਂ ਹੋਣ ਹੀ ਨਹੀਂ ਦੇਣੀ ਉਹ।
ਹਾਂ, ਕਿਉਂਕਿ ਬਿੱਲ ਹੀ ਆਈ ਜਾਂਦਾ ਹੁੰਦਾ।
ਬਿੱਲ ਹੀ ਆਈ ਜਾਂਦਾ, ਸਾਡੀ ਕੰਜੰਪਸ਼ਨ ਹੀ ਇੰਨੀ ਕੁ ਜ਼ਿਆਦਾ ਹੈ।
ਸਹੀ ਹੈ।
ਜਿਹੜਾ ਸਰਦੀ ਵਾਲਾ ਕੰਮ ਹੈ, ਉਹ ਸਾਨੂੰ ਬੈਨੀਫਿਟ ਬਹੁਤ ਮੋਟਾ ਮਿਲ ਜਾਂਦਾ।
ਮਿਲ ਜਾਂਦਾ ਹੈ।
2 ਸਾਲਾਂ 'ਚ ਪੈਸੇ ਪੂਰੇ ਹੋ ਗਏ, 4 ਸਾਲਾਂ 'ਚ ਸਾਡੇ ਡਬਲ ਹੋ ਗਏ।
30 ਲੱਖ ਲੱਗਾ।
ਹਾਂਜੀ।
ਠੀਕ ਹੈ, ਤੇ 60 ਲੱਖ ਦੀ ਅਸੀਂ ਸੇਵਿੰਗ ਕਰ
ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਆ, ਬਹੁਤ ਬੰਦੇ ਆਪਾਂ ਵੀਡੀਓਜ਼ ਦੇਖਦੇ ਆ ਬਾਈ, ਉਹ ਕਹਿੰਦੇ ਯਾਰ ਵੀ ਸੋਲਰ ਕਾਮਯਾਬ ਨਹੀਂ। ਇੱਕ ਤਾਂ ਆਪਾਂ ਥੱਲੇ ਲਵਾਉਣ ਵਾਲਾ ਫੈਸਲਾ ਤੁਸੀਂ ਬਹੁਤ ਸੋਹਣਾ ਲਿਆ, ਕਿਉਂਕਿ ਉੱਤੇ ਨਾ ਸਫਾਈ ਨਹੀਂ ਹੁੰਦੀ ਜਦੋਂ ਆਪਾਂ ਸ਼ੈੱਡ ਤੇ ਲਵਾ ਲੈਂਦੇ ਆ। ਸ਼ੈੱਡ ਤੇ ਉਹ ਜਿਹੀ ਡਾਇਰੈਕਸ਼ਨ ਵੀ ਨਹੀਂ ਆਉਂਦੀ, ਜਿਹੜੇ ਲੋਟ ਸ਼ੈੱਡ ਹੁੰਦਾ ਉਵੇਂ ਹੀ ਲਾਉਣਾ ਪੈਂਦਾ ਫਿਰ, ਹੈ ਨਾ?
ਨਹੀਂ, ਸ਼ੈੱਡ ਤੇ ਇੱਕ ਮਾਈਨਸ ਪੁਆਇੰਟ ਇਹ ਹੈ ਜੀ, ਜਿੰਨਾ ਚਿਰ ਸਾਫ਼ ਕਰਨ ਵਾਲਾ ਬੰਦਾ ਨੀਚੇ ਨਹੀਂ ਆਉਂਦਾ ਜੀ, ਉਹ ਤੁਹਾਨੂੰ ਓਨਾ ਚਿਰ ਚਿੰਤਾ ਬਣੀ ਠੀਕ ਹੈ।
ਚਿੰਤਾ ਵੀ ਰਹਿੰਦੀ ਆ, ਹਾਂ। ਹਾਂ ਜੀ।
ਨੀਚੇ ਹੈਗਾ, ਸਾਡੇ ਬੰਦੇ ਹਾਇਰ ਕੀਤੇ ਹੋਏ ਆ, ਸੰਡੇ ਦੇ ਸੰਡੇ ਉਹਨਾਂ ਦੋ ਜਣਿਆਂ ਨੇ ਆ ਕੇ 2 ਘੰਟੇ ਚ ਇਹਨਾਂ ਨੂੰ ਸਾਫ਼ ਕਰ ਜਾਣਾ ਜੀ।
ਜੀ।
ਮੇਨਟੇਨੈਂਸ ਜ਼ਰੂਰੀ ਹੈ, ਇਹਨਾਂ ਦੀ ਸਾਫ਼ ਸਫਾਈ ਜ਼ਰੂਰੀ ਹੈ, ਫੇਰ ਤੁਹਾਨੂੰ ਮਤਲਬ ਬਹੁਤ ਵਧੀਆ ਇਹ।
ਵੀ ਬੰਦ ਨਾ ਹੋਣ ਦਿਓ, ਨਿਗਾਹ ਰੱਖੋ।
ਨਿਗਾਹ ਰੱਖੋ। ਹੁਣ ਨੀਚੇ ਰੱਖਿਆ ਹੋਇਆ ਸਾਡਾ ਇੱਥੇ, ਮੇਰਾ ਦੋ ਤਿੰਨ ਗੇੜੇ ਲੱਗ ਜਾਂਦੇ ਆ ਦੇਖਣ ਤੇ।
ਜੀ, ਜੀ।
ਬਹੁਤ
ਤੁਹਾਡਾ ਸਟਾਫ ਹੁੰਦਾ ਇੱਥੇ ਸਾਰਾ ਨਿਗਾਹ ਕਰਦਾ ਰਹਿੰਦਾ?
ਸਾਰਾ ਜੀ, ਸਾਰਾ।
ਹਾਂ, ਤੇ ਬੜਾ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ।
ਸ਼ੁਕਰੀਆ ਜੀ।